ਹਾਂਜੀ ਹਾਂਜੀ ਬਿਲਕੁਲ।
ਇਹ ਰਾਤ ਦੀ ਮਿੱਟੀ ਲਾ ਕੇ ਨਾ ਦੇਖੋ।
ਲੋ ਜੀ, ਅੱਜ ਬਹੁਤ ਵੱਡੀ ਕਾਮਯਾਬੀ ਹੱਥ ਮਿਲੀ ਸ਼ੇਰਪੁਰ ਦੀ ਟੀਮ ਨੂੰ। ਆ ਸਾਰਾ ਸਾਡਾ ਸ਼ੇਰਪੁਰ ਦਾ ਸਟਾਫ, ਆਹ ਦੇਖ ਸਕਦੇ ਹੋ ਤੁਸੀਂ ਮਾਲ ਸਾਰਾ ਆਹ ਦੇਖੋ। ਹਾਂਜੀ ਹਾਂਜੀ ਬਿਲਕੁਲ। ਇਹ ਦੇਖੋ ਜੀ, ਇਹ ਸਾਡੇ ਜੀਐਮ ਸਾਹਿਬ। ਖੋਲ ਖੋਲ ਕੇ ਖੋਲ। ਆਹ ਦੇਖੋ ਜੀ, ਪ੍ਰੋਪਰ ਪੂਰੀ ਫੈਕਟਰੀ ਜੀ, ਪੂਰੀ ਫੈਕਟਰੀ। ਜ਼ਿਆਦਾ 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 ਜ਼ਿਆਦਾ।
ਜ਼ਿਆਦਾ ਜ਼ਿਆਦਾ ਪੰਦਰਾਂ ਸੌ ਲੀਟਰ ਲਾਹਣ ਆ ਜੀ, ਪੰਦਰਾਂ ਸੌ ਲੀਟਰ।
ਅੰਗਰੇਜ਼ ਜੀ ਨੂੰ ਵੀ ਵੱਡੀ ਕਾਮਯਾਬੀ ਹਾਸਿਲ ਹੋਈ। ਆਹ ਭੱਠੀ ਲੱਗੀ ਏ ਦਿਨ ਦੇ ਟਾਈਮ ਹੀ।
ਇਹ ਹੁਣ ਇਹਨਾਂ ਨੇ ਚੁੱਲ੍ਹੇ ਨੂੰ ਸਭ ਲਾ ਲਈ ਦੀ ਮਿੱਟੀ, ਇਹ ਰਾਤ ਨੂੰ ਸੱਤ ਵਜੇ ਤੋਂ ਬਾਅਦ ਚਾਲੂ ਹੋਣੀ ਜੀ। ਬੰਦੇ ਨੇ ਇਹਨਾਂ ਨੇ ਪੱਕੀ ਦਿੱਤੀ ਆ, ਮੈਂ ਘਬਰਾ।
ਆਹ ਦੇ ਵੀਰੇ। ਅਜੇ ਸਰ ਮਰਜ਼ੀ ਹੈ ਤੁਹਾਡੀ, ਦੱਸਿਆ ਨਹੀਂ, ਦੇਖ ਲਓ ਤੁਸੀਂ।
ਗੋਰੂ ਗੋਰੂ ਭਾਈ ਛੇਤੀ ਫੋਨ ਨਹੀਂ ਕਿਹਾ ਕਿਤੇ ਦਾ।
ਮੈਨੂੰ ਨਹੀਂ ਪਤਾ ਸੀਗਾ ਬਾਈ ਗੋਡ ਪਰ ਤੇਰੀ ਦੋ ਆ ਤਾਂ ਨਿਕਲੇ ਰਾਤ ਨੂੰ ਚੱਲ ਰਹੀ ਹੈ।
ਇਹ ਚੱਲੀ ਹੈ ਜੀ, ਚੱਲੀ। ਪਰਸੋਂ ਪਾਏ ਡਰਮ ਹਜੇ, ਪਰਸੋਂ ਪਾਏ ਡਰਮ ਹਜੇ।
ਅਜੇ ਪਰਸੋਂ ਪਾਈ। ਕੋਈ ਨਹੀਂ, ਮੈਂ ਰੋਕਿਆ ਜੀ। ਦਵਾਈ ਪਾਈ ਹੋਈ ਹੈ।
ਕੀ ਡੈਜ਼ਿਗਨੇਸ਼ਨ ਹੈ ਜੀ?
ਅ, ਮੈਂ ਲਖਮੀਰ ਚੰਦ, ਐਕਸਾਈਜ਼ ਅਫਸਰ ਸੰਗਰੂਰ ਟੂ। ਇਹ ਜਿਹੜੀ ਹੈਗੀ ਹੈ ਸਾਡੀ ਟੀਮ ਤੇ ਐਕਸਾਈਜ਼ ਦੀ ਟੀਮ ਤੇ ਪੁਲਿਸ ਦੀ ਟੀਮ ਦਾ ਜੁਆਇੰਟ ਸੀਗਾ। ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਸੀਗੀ ਸਾਡੇ ਇੰਸਪੈਕਟਰਸ ਨੂੰ ਤੇ ਪੁਲਿਸ ਟੀਮ ਨੂੰ, ਤੇ ਉਹਦੇ ਤੇ ਜਿਹੜੀ ਹੈਗੀ ਹੈ ਕਾਰਵਾਈ ਕਰਦੇ ਹੋਏ ਜਿਹੜੀ ਹੈ ਉੱਥੇ ਰੇਡ ਕੀਤੀ ਗਈ। ਭੋਲਾ ਸਿੰਘ ਸੀਗਾ ਕੋਈ, ਉਹਦੇ ਘਰੇ, ਤੇ ਉੱਥੇ ਜਿਹੜੇ ਨੇ ਚੌਦਾਂ ਡਰੰਮ ਦੇ ਤਕਰੀਬਨ ਅ, ਲਾਹਣ ਦੇ ਬਰਾਮਦ ਹੋਏ ਨੇ।
ਹੂੰ। ਤੇ ਕੀ ਹੁਣ ਕੋਈ ਮਾਮਲਾ ਵੀ ਦਰਜ ਕੀਤਾ ਗਿਆ?
ਹਾਂਜੀ, ਮਾਮਲਾ ਦਰਜ ਹੋ ਗਿਆ ਜੀ, ਐਫ ਆਈ ਆਰ ਦਰਜ ਹੋ ਗਈ ਉਹਦੇ ਤੇ।
ਹੂੰ ਹੂੰ।
ਇਕਾਹਠ ਇੱਕ ਚੌਦਾਂ ਦੇ ਅਧੀਨ ਉਹਦੇ ਤੇ ਮਾਮਲਾ ਦਰਜ ਹੋ ਗਿਆ ਬੰਦੇ ਤੇ ਜੀ। ਉਹ ਬੰਦਾ ਰਾਤੀ ਮੌਕੇ ਤੇ ਅਰੈਸਟ ਕਰ ਲਿਆ ਸੀਗਾ ਇਹਨਾਂ ਨੇ।
ਓਕੇ।
ਇਹ ਕਿਸ ਤਰ੍ਹਾਂ ਪੈਕਿੰਗ ਕਰਕੇ ਵੇਚਦੇ ਸੀਗੇ ਜਾਂ ਸਰ ਬੋਤਲਾਂ ਬਣਾ ਕੇ ਵੇਚਦੇ ਸੀਗੇ?
ਨਹੀਂ, ਇਹ ਤਾਂ ਪੁਰਾਣੀ ਬੋਤਲਾਂ ਜਿਵੇਂ ਅ, ਸ਼ਰਾਬ ਦੀਆਂ ਖਾਲੀ ਬੋਤਲਾਂ ਲੈ ਕੇ ਉੱਥੇ ਤੋਂ ਕਬਾੜੀਆਂ ਤੋਂ ਜਾਂ ਕਿੱਥੋਂ ਵੀ ਇਕੱਠੀਆਂ ਕਰਕੇ ਉਹਦੇ ਵਿੱਚ ਪਾ ਕੇ ਵੇਚ ਦਿੰਦੇ ਸੀਗੇ, ਜਾਂ ਜਿ- ਕਿਸੇ ਵਿੱਚ ਪੈਪਸੀ ਦੀ ਬੋਤਲ 'ਚ ਹੋ ਗਈ ਜਾਂ ਕਿਸੇ ਹੋਰ ਬੋਤਲ 'ਚ ਹੋ ਗਈ।
ਇੱਦਾਂ ਪਾ ਕੇ ਵੇਚਦੇ।
ਕਿੰਨਾ ਕੁ ਸਟਾਕ ਹੈ ਜਿਹੜਾ ਬਰਾਮਦ ਹੋਇਆ ਜੀ ਇਹਨਾਂ ਤੋਂ?
ਵੀਹ ਬਾਈ ਬੋਤਲਾਂ ਬਰਾਮਦ ਹੋਈਆਂ ਨੇ ਇਹਨਾਂ ਤੋਂ।
ਅੱਛਾ ਜੀ, ਕੋਈ ਮਾਰਕਾ ਵੀ ਲਗਾ ਕੇ ਰੱਖਦੇ ਸੀ ਉਹਦੇ 'ਤੇ?
ਹਾਂਜੀ। ਨਹੀਂ, ਮਾਰਕਾ ਤਾਂ ਐਜ਼ ਸੱਚ ਕੋਈ ਨਹੀਂ, ਤੁਹਾਨੂੰ ਦੱਸਿਆ ਵੀ ਜਿਹੜਾ ਪ- ਪੁਰਾਣਾ ਬਾਰਦਾਨਾ ਹੁੰਦਾ ਠੇਕੇ ਠੁੱਕੇ ਦੀ, ਜਿਹੜੀ ਪੁਰਾਣੀ ਸ਼ਰਾਬ ਦੀ ਬੋਤਲਾਂ ਹੋ ਗਈ ਜਾਂ ਪੈਪਸੀ ਦੀ ਬੋਤਲ ਹੋ ਗਈ, ਉਹਨਾਂ ਦੇ ਵਿੱਚ ਪਾ ਕੇ ਦੇ ਰਹੇ ਸੀਗੇ।
ਹਾਂ, ਇਹ ਕੀ ਰੇਟ 'ਚ ਵੇਚਦੇ ਸੀ ਜੀ ਇਹ?
ਕਿਸ
ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਆਈਓ ਦੱਸ ਸਕੂਗਾ ਜੀ ਬੈਟਰ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ।
ਅੱਛਾ,
ਕਿੰਨੇ ਵਿਅਕਤੀ ਇਹਦੇ ਵਿੱਚ ਜੀ ਅਹ, ਕਾਬੂ ਕੀਤੇ ਨੇ ਜੀ ਤੁਸੀਂ?
ਪ੍ਰੀਲਿਮਿਨਰੀ ਤਾਂ ਜਿਹੜਾ ਹੈਗਾ ਭੋਲਾ ਸਿੰਘ ਹੈਗਾ ਜਿਹੜਾ, ਉਹਦੇ 'ਤੇ ਹੀ ਪਰਚਾ ਹਜੇ ਅ, ਉਹੀ ਹੋਇਆ ਤੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆਈਓ ਸਾਹਿਬ ਜਿਹੜੇ ਨੇ ਉਹਦੇ 'ਤੇ ਜਿਹੜੇ ਜਿਹੜੇ ਬੰਦੇ ਦਾ ਕੋਈ ਆਊਗਾ ਤੇ ਉਹਦੇ ਵਿਰੁੱਧ ਵਿਰੁੱਧ ਕਾਰਵਾਈ ਹੋ ਜਾਊ।
ਕਿਸ ਤਰ੍ਹਾਂ ਦੀ ਰਿਕਵਰੀ ਮੰਨਦੇ ਹੋ ਤੁਸੀਂ ਇਸ ਨੂੰ?
ਅ, ਦੇਖੋ ਜੀ, ਇਹ ਸਾਡੇ ਏਰੀਏ ਦੇ ਵਿੱਚ ਜਿਵੇਂ ਲਾਲੀਆ ਸੰਗਰੂਰ ਟੂ ਦੇ ਵਿੱਚ ਜਿਵੇਂ ਕੱਚੀ ਲਾਹਣ ਹੈਗੀ ਹੈ, ਸਾਡੇ ਬਹੁਤ ਘੱਟ ਹੈਗੀ ਹੈ, ਤੇ ਜਾਂ ਤਾਂ ਜਿਵੇਂ ਹੁਣ ਡਿਊ ਟੂ ਜਿਹੜਾ ਇਹ ਹੜ੍ਹ ਹੁੜ ਕਰਕੇ ਹੋ ਗਿਆ ਜਾਂ ਜਿਵੇਂ ਇਸ ਕਰਕੇ ਜਿਹੜਾ ਹੈਗਾ ਇਸ, ਕਿਉਂਕਿ ਸਾਡੇ ਕਮਿਸ਼ਨਰ ਸਾਹਿਬ ਨੇ ਸ੍ਰੀ ਜਤਿੰਦਰ ਜੋਰਵਾਲ ਜੀ, ਉਹਨਾਂ ਦੇ ਸਖਤ ਹਦਾਇਤਾਂ ਨੇ, ਸਾਡੇ ਡੀ ਸੀ ਐਕਸ ਸਾਹਿਬ ਨੇ ਪਵਨਜੀਤ ਜੀ, ਸਾਡੇ ਸਹਾਇਕ ਕਮਿਸ਼ਨਰ ਗੁਲਸ਼ਨ ਹੁਰੀਆ ਜੀ, ਇਹਨਾਂ ਦੀ ਜਿਹੜੀ ਸਰਕਾਰ ਦੀ ਇੱਕ ਸਭ ਤੋਂ ਵੱਧ ਜਿਹੜੀ ਵੱਧ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਹੈ, ਉਹਦੇ ਤਹਿਤ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਜੀ, ਅਤੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਹਦੇ 'ਤੇ ਕਾਰਵਾਈ ਕਰਕੇ ਅਤੇ ਨਾਲ ਦੀ ਨਾਲ ਅਮਲ ਵਿੱਚ ਲਿਆਉਂਦੇ ਹਾਂ ਉਹਦੇ 'ਤੇ ਜੀ।
ਪਿਛਲੇ ਸਮੇਂ ਸਰ ਪਿੰਡ ਗੁੱਜਰਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਕਹਿ ਲਈਏ ਜਾਂ ਨਕਲੀ ਸ਼ਰਾਬ ਨਾਲ ਬੜੀਆਂ ਮੌਤਾਂ ਹੋਈਆਂ ਜੀ, ਅਤੇ ਹੁਣ ਦੁਬਾਰਾ ਫੇਰ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਆ ਰਹੀਆਂ ਨੇ ਸਾਹਮਣੇ ਸ਼ਰਾਬ ਦੀਆਂ ਕਹਿ ਲਈਏ।
ਇਹ ਇ- ਇਸੇ ਕਰਕੇ ਜਿਹੜੀ ਇਹ ਫੜੀ ਜਾ ਰਹੀਆਂ ਤਾਂ ਇਹ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੀ ਇਹਦੇ ਅਗੇਂਸਟ, ਇਹਦੇ ਵਿਰੁੱਧ ਬਿਲਕੁਲ ਹੀ, ਅਤੇ ਇਹੋ ਜਿਹਾ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਨੇ ਵੀ ਕੋਈ ਵੀ ਇਹੋ ਜਿਹਾ ਜਿਹੜਾ ਹੈਗਾ ਇਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨਾਂ ਦੇ ਜਿਹੜੇ ਵੀ ਕੋਈ ਸ਼ਖਸ ਇਹੋ ਜਿਹਾ ਆਉਂਦਾ ਜਿਹਦੇ ਵਿਰੁੱਧ ਕੋਈ ਨਾ ਕੋਈ ਮਤਲਬ ਕਿ ਸ਼ਰਾਬ ਦਾ ਕੋਈ ਹੈਗਾ, ਤਾਂ ਉਹਨੂੰ ਨਾਲ ਦੀ ਨਾਲ ਉਹਦੇ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਜਿਹੜੇ ਹੋਰ ਵੀ ਲੋਕ ਕਰ ਰਹੇ ਨੇ ਸਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਇਸ ਮੈਸੇਜ ਹੈ ਜੀ ਸਾਰਿਆਂ ਨੂੰ ਵੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜੀ, ਕੋਈ ਹੋਈ ਜੀ।
ਇਹ ਪਤਾ ਲੱਗਿਆ ਜੀ ਕਦੋਂ ਕਦੋਂ ਕਰਦਾ ਆਇਆ ਸੀ ਜੀ ਇਹ ਕੰਮ ਇਹ?
ਕੌਣ ਜੀ?
ਇਹ ਜਿਹੜੇ ਜਿਹਦੇ ਮਾਮਲਾ ਦਰਜ ਕੀਤਾ ਗਿਆ ਜੀ ਭੋਲਾ ਸਿੰਘ, ਕਦੋਂ ਤੋਂ?
ਭੋਲਾ ਸਿੰਘ।
ਦੇਖੋ, ਸਾਡੇ ਧਿਆਨ ਦੇ ਵਿੱਚ ਹੁਣੇ ਹੁਣ ਆਇਆ ਜੀ, ਅਤੇ ਹੁਣ ਇਹ ਬਾਕੀ ਉਹਨੂੰ ਅ, ਸ- ਅ, ਅਸੀਂ ਆਈਓ ਨੇ ਜਿਹੜੇ ਉਹਨਾਂ ਨੂੰ ਵੀ ਡਾਇਰੈਕਸ਼ਨ ਕੀਤੀ ਆ ਵੀ ਇਹਦੇ ਵਿੱਚ ਜਿਹੜੇ ਜਿਹੜੇ ਬੰਦੇ ਸ਼ਾਮਲ ਨੇ, ਕੋਈ ਜਾਂ ਕੋਈ ਹੋਰ ਬੰਦਾ, ਉਹਨੂੰ ਵੀ ਉਹ ਜਿਹੜੀ ਤਫਤੀਸ਼ ਹੈਗੀ ਹੈ ਉਹ ਪੁਲਿਸ ਨੇ ਕਰਨੀ ਹੈਗੀ ਹੈ, ਆਈਓ ਨੇ ਕਰਨੀ।
ਪੁਲਿਸ ਮੌਜੂਦ ਸੀ ਸਰ ਤੁਹਾਡੇ ਨਾਲ ਜੀ?
ਹਾਂਜੀ ਹਾਂ, ਪੁਲਿਸ ਜਿਹੜਾ ਜੁਆਇੰਟ ਆਪਰੇਸ਼ਨ ਸੀਗਾ ਜੀ ਪੁਲਿਸ ਦਾ ਜੀ, ਹਾਂਜੀ, ਪੁਲਿਸ ਦਾ ਅਤੇ ਇਹਦਾ ਜੁਆਇੰਟ ਆਪਰੇਸ਼ਨ ਸੀਗਾ ਜੀ।
Thank you.
ਥਾਣਾ ਸ਼ੇਰਪੁਰ ਵੱਲੋਂ ਲਾਹਣ ਫੜਿਆ ਗਿਆ, ਕੀ ਆ ਪੂਰਾ ਮਾਮਲਾ?
ਹਾਂਜੀ, ਇਹਦੇ ਵਿੱਚ ਕੱਲ੍ਹ ਮਿਤੀ ਨੌਂ ਸਤੰਬਰ ਨੂੰ ਥਾਣਾ ਸ਼ੇਰਪੁਰ ਦੇ ਏਐਸਆਈ ਕਰਮ ਸਿੰਘ ਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਬੜੀ ਪਿੰਡ ਦਾ ਬਲਵਿੰਦਰ ਸਿੰਘ ਭੋਲਾ ਜਿਹੜਾ ਵੀ ਉਹ ਕ- ਭਾਰੀ ਮਾਤਰਾ ਦੇ ਵਿੱਚ ਘਰ ਦੇ ਵਿੱਚ ਦੇਸੀ ਸ਼ਰਾਬ ਯਾਨੀ ਲਾਹਣ ਪਾ ਕੇ ਰੱਖਿਆ ਤੇ ਸ਼ਰਾਬ ਕਸ਼ੀਦ ਕੇ ਉਹਦੀ ਅ, ਨਜਾਇਜ਼ ਸ਼ਰਾਬ ਕੱਢ ਕੇ ਵੇਚਦਾ ਹੈ। ਤੇ ਉਹਦੇ ਸੰਬੰਧ 'ਚ ਏਐਸਆਈ ਕਰਮ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਨਾਲ excise inspector madam Gagandeep Kaur ਸੀਗੇ ਤੇ ਉਹਨਾਂ ਦੇ ਸਟਾਫ ਨਾਲ ਜਾ ਕੇ ਉੱਥੇ ਰੇਡ ਕੀਤਾ ਤਾਂ ਉੱਥੇ ਅ, ਚਾਲੂ ਭੱਠੀ ਜੋ ਉੱਥੇ ਚੱਲ ਰਹੀ ਸੀ, ਸ਼ਰਾਬ ਕਸ਼ੀਦੀ ਜਾ ਰਹੀ ਸੀਗੀ, ਉਹ ਬਰਾਮਦ ਕੀਤੀ ਤੇ ਨਾਲ ਹੀ ਉੱਥੇ ਛੋਟੇ ਛੋਟੇ ਡਰਮਾਂ ਦੇ ਵਿੱਚ ਵੱਖ-ਵੱਖ 'ਚ ਕਰੀਬ ਅ, ਪੰਜ ਸੌ ਸੱਠ ਲੀਟਰ ਤੇ ਅ, ਲਾਹਣ ਬਰਾਮਦ ਹੋਇਆ ਤੇ ਵੀਹ ਬੋਤਲਾਂ ਦੇ ਕਰੀਬ ਹੈਗੀ ਜਿਹੜੀ ਨਜਾਇਜ਼ ਸ਼ਰਾਬ ਤੇ ਚਾਲੂ ਭੱਠੀ ਤੋਂ ਉਹਦਾ ਸਮਾਨ ਬਰਾਮਦ ਕੀਤਾ, ਜੋ ਇੱਕ ਇਹ ਕਾਫੀ ਵੱਡੀ ਬਰਾਮਦਗੀ ਹੈਗੀ ਹੈ ਸ਼ਰਾਬ ਦੀ। ਤੇ ਇਹ ਕਰਕੇ ਫਿਰ ਉੱਥੇ ਉਹਨਾਂ ਦੇ ਖਿਲਾਫ, ਬਲਵਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਇਕਾਹਠ ਐਕਸਾਈਜ਼ ਐਕਟ ਦਾ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਊਗਾ।
ਹਾਂਜੀ ਹਾਂਜੀ ਬਾਈ।
ਇਹ ਰਾਤ ਦੀ ਮਿੱਟੀ ਲਾ ਕੇ ਨਾ ਦੇਖੋ।
ਲੋ ਜੀ, ਅੱਜ ਬਹੁਤ ਵੱਡੀ ਕਾਮਯਾਬੀ ਹੱਥ ਮਿਲੀ ਸ਼ੇਰਪੁਰ।